ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਤੇ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਨਵਾਂ ਸਾਲ ਨੁਹਾਰ ਲੈ ਕੇ ਆਵੇ ਤੇ ਤੁਹਾਨੂੰ ਸਾਰਿਆਂ ਨੂੰ ਤਰੱਕੀ ਦੇਵੇ ਤੇ ਖੁਸ਼ ਰੱਖੇ। ਤੇ ਇਹ ਬਲੌਗ ਮੇਰਾ 2023 ਦਾ ਲਾਸਟ ਦਿਨ ਦਾ ਵਾ ਤੇ ਐਡਿਟ ਮੈਂ 24 ਚ ਕਰਦੀ ਪਈ ਹਾਂ ਨਵੇਂ ਸਾਲ ਦੇ ਵਿੱਚ। ਤੇ ਬਹੁਤ ਬਹੁਤ ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਅਸੀਂ ਜਲਦੀ ਜਲਦੀ ਕੰਮ ਕਰਦੇ ਪਏ ਹਾਂ ਤੇ ਇੱਧਰ ਲੱਗੇ ਹੋਏ ਨੇ ਹਲਵਾਈ ਸਬਜ਼ੀ ਬਣਾਉਣ ਤੇ, ਪਨੀਰ ਦੀ ਸਬਜ਼ੀ ਬਣਾ ਰਹੇ ਨੇ ਤੇ ਮੈਂ ਉੱਧਰ ਰੋਟੀ ਬਣਾ ਰਹੀ ਹਾਂ।
ਹਲਵਾਈਆਂ ਨੂੰ ਮਾਰੀਦਾ ਵਾ।
ਤੇ ਜਲਦੀ ਜਲਦੀ ਕੰਮ ਕਰਦੇ ਪਏ ਹਾਂ ਵੀ ਅੱਜ ਅਸੀਂ ਜਾਣਾ ਵਾ ਅਖੰਡ ਪਾਠ
ਕਾਲੂ ਕਾਲੂ ਆ ਗਿਆ।
ਦੇਖੋ ਭਾਜੀ।
ਦੇ ਭੋਗ ਤੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿੱਥੇ ਜਾਣਾ ਵਾ।
ਸਬਜ਼ੀ ਸਾਡੀ ਹੋ ਗਈ ਰੈਡੀ।
ਨਹੀਂ, ਹਜੇ ਤੜਕਾ ਹੀ ਡਿਆ ਲਿਖਣ।
ਕੀ ਕਹਿੰਦਾ? ਸਮੋਸੇ ਖਵਾਏ, ਸਮੋਸੇ ਸਮੋਸੇ ਖਵਾਤੇ ਨੇ ਜਦੋਂ ਇੱਧਰ ਵੇਖ।
ਲਿਆ ਪਾਈ।
ਜਵਾਨ ਨੂੰ ਜੋ ਢਿੱਡ ਢੁੱਡ ਰੱਜ ਜਾਂਦਾ ਐ ਕਰੂਗਾ, ਐ ਕਰਕੇ ਹੱਥ
ਆ ਗਿਆ ਯਾਰ।
ਹੋਰ ਫੜਾ।
ਕਰ ਗਿਆ ਹੀ ਮੈਂ।
ਬਸ ਕਰ, ਪਾਣੀ ਪਾਣੀ ਜੋ ਸਵਾਦ ਨਹੀਂ ਬਾਜਾ।
ਆਵੇ ਆ ਗਿਆ ਕਿੱਡਾ ਤਗੜਾ
ਅੱਜ ਹੋਣਾ ਦੀਦਾਰ ਮਈਆ ਦਾ,
ਲੁੱਧ ਦੇ ਲਫਾਫਾ ਹੀ ਪਾਟਾ ਹੀ ਪਾਟਾ ਹੀ।
ਅੱਜ ਹੋਣਾ ਦੀਦਾਰ ਮਈਆ ਦਾ।
ਉਹਦਾ ਭਾਵੇਂ ਸਬਸਕ੍ਰਾਈਬਰ ਵੀ ਕਹਿਣ। ਇਹ ਜ਼ਰੂਰ ਲੈਣਾ ਆਪਾਂ। ਪਾ ਫਿਰ ਸੁੱਟੋ 2 ਕਿਲੋ।
ਦੇਖੋ ਆਲੂਆਂ ਦੀ ਕੜੀ।
ਆਟਾ ਗੁੰਨਦੀ ਆ, ਫਿਰ ਬਣਾਉ।
ਇਹ ਬਣਾ ਦੇ ਇਹਨੂੰ, ਪਰੌਂਠੇ ਬਣਾ ਦੇ। ਉਧਰ ਭੋਗ ਵਾਲਾ ਲੰਗਰ ਦਾ।
ਲੈ ਪਾਣੀ ਸੁੱਟੀ ਜਾਂਦਾ ਵਾ।
ਆਪਾਂ ਤਰੀ ਵਾਲਾ ਬਣਾਉਣਾ ਯਾਰ, ਤਰੀ ਵਾਲਾ ਬਣਾਉਣਾ, ਕਿਸੇ ਨੂੰ ਆ ਵੀ ਜਾਏਗਾ ਨਾ।
ਪਨੀਰ।
ਆਹ ਐਵੇਂ ਕਿਸੇ ਨੂੰ ਆਇਆ ਵਾ ਨਾ ਤਾਂ ਉਹਦਾ ਕੀ ਫਾਇਦਾ।
ਤੁਗਰੀਆਂ ਵੇਖ ਕੱਟੀਆਂ।
ਨਹੀਂ, ਮੇਰੀ ਰੋਟੀ ਪੱਕ ਗਈ ਆ ਤੇ ਇੱਧਰ ਅਜੇ ਤੱਕ ਪਨੀਰ ਦੀ ਸਬਜ਼ੀ ਨਹੀਂ ਬਣੀ। ਹੁਣ ਪਨੀਰ ਪਿਆ ਵਾ।
ਮੈਂ ਪਨੀਰ ਦੀ ਸਬਜ਼ੀ।
ਪਹਿਲਾਂ ਪਤਾ ਨਹੀਂ ਕੀ ਘੋਟੀ ਜਾਂਦੇ ਨੇ, ਪਾਣੀ ਸੁੱਟੀ ਜਾਣਾ ਉਸ ਵਿੱਚ ਵੀ ਸਾਰੇ ਟੱਬਰ ਨੂੰ ਆ ਆ ਜਾਵੇ।
ਕੜਾਹ ਨਾ ਨਾ ਜਿੰਨਾ ਚਿਰ ਬਣਿਆ ਇਹਦਾ।
ਇੱਧਰ ਵੇਖ, ਇੱਧਰ ਵੇਖੋ ਮੂੜੇ, ਦੇਖੋ ਕਿੰਨੀ ਸਕੀਮ ਨਾਲ ਬਣਾਏ ਆ ਪਰਾਲੀ ਦੇ ਆ।
ਆਏ ਨਾ ਟੱਬਰ ਨੂੰ ਫਾਇਦਾ ਕੀ। ਮੈਂ ਬਣਾ ਕੇ ਦਿੱਤੇ ਆ।
ਤੂੰ ਬਣਾ ਕੇ ਦਿੱਤੇ ਇੱਕ ਆ।
ਨਹੀਂ, ਤੂੰ ਕੱਲੀ ਨੇ ਖਾਣਾ,
ਇਹ
ਨਿਆਣੇ ਜੀ।
ਅੱਗੇ ਤੇਰਾ ਖੂਨ ਲੰਘਣਾ ਘੱਟ
ਗਿਫਟ ਗਿਫਟ ਗਿਫਟ, ਇਹ
ਪਰੇ
ਵਾ।
ਗਿਫਟ ਮਿਲਿਆ ਸੀ ਕਿਤੇ,
ਪਰੇ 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 ਭਈਆ ਯਾਰ।
ਕਿੰਨੇ ਦਿੱਤਾ ਹੈ ਚਾਚੀ?
ਪਤਾ ਨਹੀਂ ਕਿੰਨੇ ਕੱਲੇ।
ਲੱਲਾ ਪਤਾ ਨਹੀਂ ਤੇ।
ਫੜੋ ਥਾਲੀਆਂ ਕੋਲੀਆਂ। ਲੈ ਫੜ ਯਾਰ।
ਹਾਈ ਨੱਜ ਪਾਉਣਾ ਡੰਗਰਾ।
ਇੰਨਾ ਹੀ ਪਾ ਕੇ ਖਾ ਲਿਓ ਤੇ ਭਾਂਡੇ ਜ਼ਰੂਰ ਲੈਣੇ।
ਆਵੇ ਉਹ ਭਾਵੇਂ ਫਿਰ ਗਿਆ ਹੋਵੇ।
ਇਹ ਤੇ ਫਿਰ ਉਹ ਗੋਲ ਗੱਪੇ ਵਾਲੀ ਗੱਲ ਹੋ ਗਈ।
ਛੇਤੀ ਬਣਾਓ ਛੇਤੀ, ਮੁੜ ਕੇ ਜਾਣਾ ਵੀ ਆ।
ਤੇ ਕਾਂਜੀ ਬਣਾਉਂਦੇ ਆ ਵਾ, ਪਨੀਰ ਵਾਲੀ ਕਾਂਜੀ।
ਸਹੀ ਗੱਲ ਏ।
ਨਾਲ ਚਿਮਚੇ ਲਿਆਓ।
ਨਿਹੰਗ ਜਿੱਦਣ ਇਹਨੇ ਸਬਜ਼ੀ ਬਣਾਉਣੀ ਨਾ, ਬਹੁਤਾ ਹੀ ਟਾਈਮ ਲਾ ਦੇਣਾ ਸੱਚੀ।
ਲੋਕ ਤੇ ਐ ਰਹਿ ਦੇ ਚਾਚੂ, ਤੂੰ ਵੀ ਹੱਦ ਗੱਲ ਕਰਨੇ ਵਾਲੀ।
ਦਹੀਂ ਪਨੀਰ ਬਣਾਉਂਦੇ ਅੱਜ।
ਹੁਣ ਤੂੰ ਸਾਰੀਆਂ ਪੰਜਾਬ ਦੀਆਂ ਵੈਰਾਈਟੀਆਂ ਸੁੱਟ ਦੇਣੀਆਂ ਵਾ।
ਦਹੀਂ ਹੈਗਾ ਵਾ, ਦਹੀਂ ਹੈਗਾ।
ਲੈ,
ਦਹੀਂ ਦੇ ਵਿੱਚ ਪਾ ਦਹੀਂ ਭੱਲੇ।
ਪਾਲਕ ਪੱਤਾ ਵੀ ਪਾ ਵਿੱਚ।
ਹਾਂ ਮੰਮੀ, ਦਹੀਂ ਭੱਲੇ ਬਣਾ ਤੂੰ।
ਗੋਪੀ ਨੇ ਤੇ ਉਹ
ਪਨੀਰ ਵਾ ਇਹ ਡੁਬਕੀਆਂ ਮਾਰ ਮਾਰ ਲੱਭਣਾ ਪੈਣਾ।
ਚਾਹ ਬਣਾਉਣ ਲੱਗਾ।
ਚੱਲ ਮਾਰ ਲਈ ਚੁੰਬੀ ਤੂੰ ਤੇ ਛੇਤੀ ਲੱਭ।
ਮਾਰਾਂ ਡੁੱਬੀ ਚੁੰਬੀ ਭਲਾ ਮਾਰ ਲੈਣਾ ਸਾਲਾ, ਇੰਨੀ ਕੁ ਤੇ ਕੜਾਈ ਆ।
ਓਏ ਓਏ ਓਏ, ਮਾਰ ਲੈਣੀ ਓ ਮੈਂ।
ਮੋਹਨ
ਛੇਤੀ ਛੇਤੀ ਕਰੋ, ਛੇਤੀ ਛੇਤੀ ਰੋਟੀ ਖਾਓ ਤੇ ਤਿਆਰੀ ਕਰੋ।
ਮੈਂ ਭਲਾ ਕੀ ਕਰਨਾ, ਦਰਿਆ ਚ ਲੈ ਜਾਣੀ। ਦਰਿਆ ਚ ਲਬੇੜ।
ਦਰਿਆ ਚ ਜਾ
ਓਏ ਆਹ ਨਵੀਂ ਸਕੀਮ ਆ ਕਿ।
ਬੱਚੇ ਮੇਰੇ ਤੋਂ ਸਿੱਖਿਆ
ਆਹ ਸਿੱਖਿਆ ਤੂੰ ਪਾਪਾ ਵਾ।
ਪਾਪਾ ਮੰਗਦੇ।
ਸਹੀ ਗੱਲ ਆ।
ਜਿੱਥੇ ਅੱਗ ਨਹੀਂ ਵੀ ਪੁੱਜਦੀ, ਉੱਥੇ ਪਹੁੰਚਾ ਦੀ ਆ।
ਇੱਧਰ ਹੁੰਦਾ ਪਿਆ ਛੁੱਟੀਆਂ ਦਾ ਕੰਮ।
ਲਓ ਜੀ, ਖਾਣਾ ਖਾਣ ਤੋਂ ਬਾਅਦ ਆਪਾਂ ਤਿਆਰ ਹੋ ਕੇ ਤੇ ਜਾ ਰਹੇ ਹਾਂ ਹੁਣ ਭੋਗ ਵਾਲੇ ਘਰ, ਤੇ ਬਾਕੀ ਸਾਰੇ ਚਲੇ ਗਏ ਨੇ ਮੋਟਰਸਾਈਕਲਾਂ 'ਤੇ, ਤੇ ਆਪਾਂ ਆਖਿਆ ਵੀ ਪੈਦਲ ਜਾਣਾ ਵਾ, ਤੇ ਆਪਾਂ ਜਾਂਦੇ ਪਏ ਆ, ਮੈਂ, ਦਿਲ ਤੇ ਦਿਲ ਦੇ ਪਾਪਾ ਪੈਦਲ, ਤੇ ਬਾਕੀ ਸਾਰੇ ਚਲੇ ਗਏ ਨੇ ਅੱਗੇ।
ਅਸ ਸੂਰਾ ਜੋ ਕਹੂ ਭਾਵੈ, ਪ੍ਰਭ ਕੀ ਕਲਾ ਸੁਨ ਕਹੂ ਨ ਭਾਵੈ। ਜੇ ਭੋਏ ਗਏ ਦਤਾਰ, ਤੇ ਅਰਜਨੇ ਗਵਾਰ। ਜਿਸ ਗੁਰੂ ਵਸਨ ਟੂਟੇ ਹੂੰ ਰੋਗ, ਨਾਨਕ ਰੋਗ। ਇੱਕ ਜਾਮੇ ਦੀ ਗੱਲ ਨਹੀਂ ਵੀ ਇੱਕ ਜਾਮੇ ਚ ਆਪਾਂ ਸਿਮਰਨ ਕਰ ਲਿਆ, ਨਾਮ ਜਪ ਲਿਆ ਤੇ ਸਾਧੂ ਬਣ ਗਏ। ਕਈ।
ਨਿਆਂ ਕਰੇ ਤੇ ਮੱਤ ਮਾਰ ਦਿੰਦੇ ਆ, ਸਤਾਈ ਜਾਂਦੇ ਆ।
ਕਾਦੀ ਪਤਾ ਕਿੰਨੇ ਕਾਪੀ ਤੇ ਨਾਲ ਦੇ? ਨਹੀਂ, ਕਿੰਨੇ ਕਾਪੀ ਤੇ ਨਾਲ ਦੇ? ਭਰਾ ਸਾਡੇ ਵੱਲ ਵੀ ਲੈ ਆ 20 20 ਕਾਪੀ ਤੇ ਨਹੀਂ ਭਰਾ, ਕੜਾਹ ਤੇ ਸਾਡੇ ਲਈ ਲੈ ਆ ਕੜਾਹ ਉਧਰ।
ਲਓ ਜੀ, ਭੋਗ ਪੈ ਚੁੱਕਾ ਵਾ ਤੇ ਹੁਣ ਗੁਰਦੁਆਰਾ ਸਾਹਿਬ ਚੱਲੀ ਆ ਬਾਬਾ ਜੀ ਦੀ ਬੀੜ। ਤੇ ਭੋਗ ਜਿਹੜਾ ਪਾਇਆ ਗਿਆ ਸੀ ਉਹ ਸੀ ਵਰੀਨਾ ਕਰਵਾਇਆ ਗਿਆ, ਜੋ ਤਾਏ ਜੀ ਦੀ ਨੂੰਹ 3-4 ਮਹੀਨੇ ਦੀ ਪਹਿਲਾਂ ਡੈਥ ਹੋ ਚੁੱਕੀ ਸੀ, ਤੇ ਫਿਰ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਵਰੀਨਾ ਕਰਵਾਇਆ ਗਿਆ। ਤੇ ਇਹ 30 ਤਰੀਕ ਦਾ ਬਲੌਗ ਆ, 30 ਦਸੰਬਰ ਦਾ। ਤਾਂ ਉਮੀਦ ਆ ਵੀ ਇਹ ਤੁਹਾਨੂੰ ਬਲੌਗ ਪਸੰਦ ਆਇਆ ਹੋਵੇਗਾ, ਤੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਦ ਤੱਕ ਵਾਸਤੇ।